ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਫਾਰਮ ਵਾਲੀ ਘਰੇਲੂ ਵੱਛੀ ਲੈ ਕੇ ਆਏ ਆ। ਫੁੱਲ ਰਿਕਾਰਡ ਡਿਟੇਲ ਤੁਹਾਨੂੰ ਸਾਰਾ ਆਪਾਂ ਸ਼ੇਅਰ ਕਰਕੇ ਦੇਵਾਂਗੇ ਵੀਰ ਤੋਂ ਲੈ ਕੇ, ਤੇ ਇਨਫੋਰਮੇਸ਼ਨ ਆਪਾਂ ਵੀਰ ਤੋਂ ਪੁੱਛਦੇ ਹਾਂ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਐਡਰੈਸ ਦੱਸ ਦਿਓ ਜੀ ਆਪਣਾ।
ਨਾਮ ਜਸਵੰਤ ਸਿੰਘ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ।
ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ ਆ ਗਿਆ।
ਹਾਂਜੀ।
ਤੇ ਬਾਈ ਜੀ ਮੋਬਾਈਲ ਨੰਬਰ ਜੀ ਆਪਣਾ?
9872750090।
9872750090।
ਹਾਂਜੀ ਹਾਂਜੀ
ਜਿਹੜੀ ਅੱਜ ਆਪਾਂ ਵੱਛੀ ਵਿਕਾਊ ਕਰੀ ਆ ਬਾਈ ਜੀ, ਇਹ ਕਿਹੜੇ ਸੀਮਨ ਦੀ ਆ ਗਈ?
ਹਾਂਜੀ। ਇਹ 40 116 ਦੀ ਹੈ ਵੀਰ ਜੀ।
ਕੋਈ ਗੱਲ ਤੁਰੀ ਫਿਰਦੇ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। 40 116 ਦੀ ਆ ਗਈ ਵੱਛੀ ਇਹ ਆਪ।
ਹਾਂਜੀ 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 ਹਾਂ, ਘਰ ਦੀ ਵੱਛੀ ਆਪਣੀ ਫਾਰਮ ਦੀ ਆਪ ਦਾ ਫਾਰਮ।
ਤੇ ਅੱਛਾ, ਘਰ ਦੀ ਆਪਾਂ ਦੇਖਿਆ ਵੀ ਫਾਰਮ ਤੇ ਲਗਭਗ 15 16 ਨਗ ਦੁੱਧ ਵਾਲੇ ਆਪਣੇ ਕੋਲ ਹੈਗੇ ਆ, ਹਨਾ?
ਹਾਂਜੀ ਹਾਂਜੀ ਹਾਂਜੀ।
ਤੇ ਇਹਦੀ ਮਾਂ ਦਾ ਕੀ ਰਿਕਾਰਡ ਆ ਬਾਈ ਜੀ?
ਇਹਦਾ 35 ਤੋਂ 36 ਕਿਲੋ ਦਾ ਦਿੱਤਾ ਮਾਂ ਦਾ ਵੀਰੇ।
ਅੱਛਾ, ਇਹਦੀ ਮਾਂ ਦਾ ਦੁੱਧ ਸੀਗਾ ਪੀਕ 35 ਤੋਂ ਲੈ ਕੇ 36 ਕਿਲੋ, ਤੇ ਆਪ ਆ ਗਈ ਇਹ 40
ਹਾਂਜੀ ਹਾਂਜੀ ਹਾਂਜੀ। 40 116 ਦੀ। 40 116।
40 116 ਦੀ।
ਹਾਂਜੀ ਹਾਂ।
ਤੇ ਅੱਜ ਇਹਦੇ ਸੂਣ ਦੇ ਦਿਨ ਕਿੰਨੇ ਬਾਕੀ ਪਏ ਆ?
ਇਹਦੇ 12 ਤਰੀਕ ਨੂੰ ਦਿਨ ਪੂਰੇ ਵੀਰੇ।
ਅੱਛਾ, 12 ਤਰੀਕ ਨੂੰ ਇਹਦੇ ਦਿਨ ਪੂਰੇ ਹੈਗੇ। ਤੇ ਹੁਣ ਸੀਮਨ ਕਿਹੜਾ ਲੱਗਿਆ ਵਾ ਇਹਦੇ?
ਇਹ ਬਰੂਟ ਤੋਂ ਗੱਭਣ ਹੈ।
ਅੱਛਾ, ਅੱਗੇ ਗੱਭਣ ਹੈਗੀ ਆ ਬਰੂਟ ਤੋਂ, ਸੈਕਸਡ ਆ ਕਿ ਨਾਨ ਸੈਕਸਡ?
ਹਾਂਜੀ, ਨਾਨ ਸੈਕਸਡ ਹੈ ਵੀਰੇ।
ਅੱਛਾ, ਨਾਨ ਸੈਕਸਡ ਸੀਮਨ ਤੋਂ ਗੱਭਣ ਆ ਗਈ, ਬਰੂਟ ਦੇ ਸੀਮਨ ਦੀ ਆ ਗਈ। ਸੋ ਫੇਸ ਬਿਊਟੀ ਵਗੈਰਾ ਦੇਖੋ, ਚੰਗੀ ਸਾਫ ਸੁਥਰੀ, ਸੋ ਨੋਸ ਪੈਨ ਵਗੈਰਾ, ਕਰੈਕਟਰ ਵਗੈਰਾ ਤੁਸੀਂ ਵੱਛੀ ਦੇਖ ਸਕਦੇ ਹੋ। ਤੇ
ਠੰਡੀ ਸੀਲ ਬਹੁਤ ਆ ਬਈ ਯਾਰ, ਜਮਾ ਹੀ ਆਏ ਨਹੀਂ ਕੋਈ ਥਣ ਥੁਣ ਬੜਾ ਚੰਗਾ ਲੱਗਿਆ ਵਾ।
ਅੱਛਾ, ਥੋੜਾ ਕੈਮਰਾ ਦੇਖ ਕੇ ਡਰਦੀ ਪਈ ਆ। ਤੇ ਕਹਿੰਦਾ ਵਾ ਆਪਣੀ ਇਹ ਹੋਮ ਬਰੀਡ ਆ ਗਈ, ਹਨਾ?
ਹਾਂਜੀ ਹਾਂਜੀ ਬਾਈ।
ਤੇ ਉਮੀਦ ਆਪਾਂ ਨੂੰ ਅੰਦਾਜ਼ਾ ਵੀ ਇਹ ਦੁੱਧ ਕਿੰਨਾ ਕੁ ਪਾ ਦੂਗੀ ਵੱਛੀ ਇਹ?
ਇਹ 25 ਤੋਂ 26 ਕਿਲੋ ਪਲੂਣ ਦੇਊਗੀ ਬਈ।
ਅੱਛਾ, ਪਹਿਲੇ ਸੂਏ ਆਪਾਂ ਨੂੰ ਉਮੀਦ ਹੈ ਇਹ ਤੋਂ ਵੀ ਇਹ ਬੈੜ ਆਪਣੀ 25 ਕਿਲੋ ਤੋਂ ਅਬੱਬ ਚੱਲੂਗੀ।
ਹਾਂ ਹਾਂ, ਬਣਨਾ ਬਹੁਤ ਆ, ਇਹਦਾ ਦਿਨ ਪਏ ਹੈਗੇ, 6 ਦਿਨ ਪਏ ਆ, ਦੇਖ ਲੈ ਹਿਸਾਬ ਲਾ ਲਾ, 6 ਤਰੀਕ ਹੈ।
ਅੱਛਾ, ਹਾਲੇ ਤਾਂ ਲੱਗ, ਅੱਛਾ, ਹਜੇ ਤਾਂ ਇਹਦੇ 6 ਦਿਨ ਬਾਕੀ ਪਏ। ਕਹਿੰਦੇ ਵੀ ਸ਼ੇਰ ਚ ਪੂਣੀ ਕੱਤੀ ਆ, ਤੇ ਬਾਕੀ ਕੋਈ ਗੱਲ ਨੀ, ਫਿਰਦੀ ਰਹਿ, ਤੁਰੀ ਫਿਰਨੇ, ਕੋਈ ਗੱਲ ਉਰੇ ਹੋ ਜਾ। ਤੇ 6 ਦਿਨ ਇਹਦੇ ਸੂਣ ਚ ਬਾਕੀ ਆ, ਤੇ ਸੀਮਨ ਲੱਗਿਆ ਹੁਣ ਇਹਦੇ ਬਰੂਟ ਦਾ, ਹਨਾ, ਨਾਨ ਸੈਕਸਡ।
ਹਾਂਜੀ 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 ਹਾਂਜੀ
ਤੇ ਇਹਦੀ ਮਾਂ ਦਾ ਰਿਕਾਰਡ ਹੈਗਾ 35 37 ਕਿਲੋ।
ਹਾਂਜੀ ਹਾਂਜੀ ਬਾਈ।
ਸੋ ਵੀਰੋ ਵੱਛੀ ਦੇਖੋ ਯਾਰ, ਚੰਗੀ ਜਿੰਦ ਜਾਨ ਵਾਲੀ। ਤੇ ਉਮਰ ਅੰਦਾਜ਼ਾ ਹੈ ਕਿੰਨੀ ਕੁ ਹੋਊ ਇਹਦੀ?
2.5 ਸਾਲ ਹੋ ਵੀਰੇ ਯਾਰ।
ਅੱਛਾ, 2.5 ਸਾਲ ਦੇ ਆਟੇ ਕਟੇ ਜੇ ਹੈਗੀ ਆ, ਹਨਾ?
ਹਾਂ ਹਾਂ
ਸੋ ਵੀਰੋ ਬਾਕੀ ਬਾਡੀ ਬਣਤਰ ਵਗੈਰਾ, ਹਵਾਨੇ ਦੀ ਫਿਟਨੈਸ, ਗੁਲਾਬੀ ਗੁਲਾਬੀ ਹਵਾਨਾ ਜਮਾ, ਸੂਆ ਸੂਰੀ ਪਹਿਲਾ ਭਲੋਣ। ਸੋ ਘਰ ਦੀ ਹੋਮ ਬਰੀਡ ਵੱਛੀ ਹੈਗੀ, 40 116 ਦੀ ਆਪ ਆ ਗਈ, ਅੱਗੇ ਬਰੂਟ ਤੋਂ ਗੱਭਣਾ।
ਹਾਂਜੀ
ਇਹਦੀ ਮਾਂ ਵੀ ਆਪਣੇ ਫਾਰਮ ਖੁਦ ਹੀ ਜੰਪਲ ਸੀ, ਹਨਾ?
ਹਾਂਜੀ ਹਾਂਜੀ।
35 ਤੋਂ ਵੱਧ ਇਹਦੀ ਮਾਂ ਨੇ ਦਿੱਤਾ ਦੁੱਧ। ਤੇ ਇਹਦਾ ਬਾਈ ਜੀ ਰੇਟ ਕੀ ਆ ਗਿਆ ਇਹਦਾ?
ਰੇਟ ਫੋਨ ਤੇ ਕਰਾਂਗੇ ਬਾਈ।
ਜੈਨੂਨ ਹੋਊਗਾ ਜਮਾ।
ਹਾਂਜੀ ਬਾਈ ਜੀ। ਹਾਂ, 9872750090।
ਤੇ ਨੰਬਰ ਬੋਲ ਦਿਓ ਇਹਦੇ ਬਾਰੇ ਆਪਣਾ। 9872750090। ਸੋ ਕੋਈ ਵੀ ਵੀਰ ਇਸ ਵੱਛੀ ਨੂੰ ਖਰੀਦਣ ਦਾ ਚਾਹਵਾਨ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ।